ਐਕਸਰੇ ਦੀ ਅੱਖ ਤੋਂ ਗਲਤੀ ਹੋ ਕੇ ਕੋਈ ਚੀਜ਼ ਓਹਲੇ ਰਹਿ ਸਕਦੀ ਆ, ਪਰ ਹਰਭੇਜ ਦੀ ਅੱਖ ਤੋਂ ਕੋਈ ਪੁਰਾਣੀ ਚੀਜ਼ ਖੜ੍ਹੀ ਹੋਵੇ ਤੇ ਬਚ ਜੇ, ਇਹ ਹੋ ਨਹੀਂ ਸਕਦਾ। ਰੋਡ ਤੇ ਜਾਂਦੇ ਸੀ ਤੇ ਖੇਤਾਂ ਦੇ ਵਿੱਚ ਆਹ ਟਰੈਕਟਰ ਖੜ੍ਹਾ ਦਿਸਿਆ। ਬ੍ਰੇਕ ਮਾਰੇ, ਭੱਜ ਕੇ ਗਏ। ਪਤਾ ਲੱਗਿਆ ਯਾਰ ਲੋਹੇ ਦੇ ਚੱਕੇ ਆ ਟਰੈਕਟਰ ਦੇ, ਮਗਰਲੇ ਪਾਸੇ ਬਿਜਾਈ ਵਾਲੀ ਮਸ਼ੀਨ ਪਾਈ ਹੋਈ ਹੈ। ਜਦੋਂ ਇਸ ਟਰੈਕਟਰ ਦੇ ਬਾਰੇ ਸਰਚ ਕੀਤੀ, ਉੱਥੇ ਖੜ੍ਹ ਕੇ ਜੋ ਵੇਖਿਆ ਤੇ ਜੋ ਤੁਸੀਂ ਵੇਖਣਾ, ਕਮਾਲ ਦੀ ਜਾਣਕਾਰੀ ਹੈ। ਤੇ 100 ਸਾਲ ਪਹਿਲਾਂ ਕਿੰਨੀ ਕਮਾਲ ਦੀ ਤਕਨੀਕ ਨਾਲ ਇਹ ਸਾਰਾ ਕੁਝ ਬਣਿਆ ਹੋਇਆ। ਤੁਸੀਂ ਵੇਖ ਕੇ ਕਹੋਗੇ ਕਿ ਤਕਨੀਕਾਂ ਅੱਜ ਨਹੀਂ ਆਈਆਂ, ਤਕਨੀਕਾਂ ਤਾਂ ਪਹਿਲਾਂ ਹੁੰਦੀਆਂ ਸੀ ਸੱਜਣੋ। ਇੱਕ ਤਾਂ ਵੀਡੀਓ ਸ਼ੇਅਰ ਕਰਕੇ ਆਪਣੇ ਤੋਂ ਛੋਟੀ ਉਮਰ ਦੇ ਬੱਚਿਆਂ ਨੂੰ ਦਿਖਾਇਓ ਕਿ ਪਹਿਲਾਂ ਤਕਨੀਕ ਕੀ ਹੁੰਦੀ ਸੀ, ਤੇ ਇੱਕ ਬਾਪੂ ਹੁਣਾਂ ਨੂੰ ਜ਼ਰੂਰ ਦਿਖਾਇਓ ਕਿ ਤੁਹਾਡੇ ਹਾਣ ਦਾ ਟਰੈਕਟਰ ਹੈ।
ਕੈਨੇਡਾ ਦੇ ਵਿੱਚ ਅਸੀਂ ਇਸ ਵਕਤ ਕੈਲਗਰੀ ਤੋਂ ਹੋਵਾਂਗੇ 100 ਕਿਲੋਮੀਟਰ ਦੂਰ, ਹਨਾ? ਤਾਂ ਉਸ ਪਾਸੇ ਟਰੈਕਟਰ ਮਿਲ ਗਿਆ ਖੇਤਾਂ 'ਚ ਖੜਾ। ਕਮਾਲ ਹੀ ਆ, ਤਕਰੀਬਨ 100 ਸਾਲ ਪੁਰਾਣਾ ਹੋਊਗਾ ਟਰੈਕਟਰ। ਆਹ ਦੇਖੋ ਰੋਮਜੋਤ, ਆਈਂ ਮੇਰੇ ਮਾੜਾ ਜਿਹਾ, ਆਹ ਦੇਖੀ ਲੈ, ਲੋਹੇ ਦੇ ਚੱਕੇ। ਆਹ ਦੇਖੋ ਲੈ, ਅਲਾਏ ਵਾਂਗੂ ਹੁੰਦਾ ਨਾ ਲੋਹੇ ਦਾ, ਹਜੇ ਗਲਿਆ ਨਹੀਂਗਾ, 100 ਸਾਲ ਦੇ ਨੇੜੇ ਹੋ ਗਿਆ। ਤੇ ਖੇਤਾਂ 'ਚ ਕੰਮ ਕਰਦਾ ਕਰਦਾ ਹੀ ਰੋਕਤਾ ਇਹਨਾਂ ਨੇ। ਆ ਮਗਰ ਆ ਮਸ਼ੀਨ, ਬਿਜਾਈ ਵਾਲੀ ਮਸ਼ੀਨ ਵੀ ਹੈਗੀ ਆ। ਟਰੈਕਟਰ ਦੀ ਗੱਲ ਵੀ ਕਰਾਂਗੇ। ਇਹ ਅਸੀਂ ਇਸ ਵਕਤ ਡੈਮਲਰ ਵੱਲ ਚੱਲੇ ਆ ਆਪਾਂ, ਡਰੈਮਹਲਰ ਹਨਾ, ਜਿੱਥੇ ਡਾਇਨਾਸੌਰਾਂ ਵਾਲੇ ਆ, ਉਧਰਲੇ ਪਾਸੇ ਚੱਲੇ ਸੀ, ਰਾਹ 'ਚ ਟੱਕਰ ਗਿਆ। ਆਹ ਬਿਜਾਈ ਵਾਲੀ ਮਸ਼ੀਨ ਆ। ਆ ਸਪਰਿੰਗ ਵਗੈਰਾ ਰੋਮਜੋਤ ਨੇੜੇ ਕਰਕੇ ਦਿਖਾ ਦਿਓ। ਆ ਥੱਲੋਂ ਕਰਕੇ ਆ ਸਪਰਿੰਗ ਵਗੈਰਾ ਲੱਗੇ ਹੋਏ ਆ, ਤਵੀਆਂ ਦਿੱਤੀਆਂ ਹੋਈਆਂ ਵਾ, ਮਤਲਬ ਪੂਰਾ ਆ ਮਗਰ ਨਿੱਕਾ ਜਿਹਾ ਸੁਹਾਗਾ ਵੀ ਸੀਗਾ ਆ ਲੱਕੜ ਦਾ, ਨਿੱਕਾ ਜਿਹਾ ਸੁਹਾਗੇ ਵਾਲਾ ਕੰਮ ਆ। ਗਰਾਰੀ ਆ ਦੇਖੋ, ਹਜੇ ਤੱਕ ਵੀ ਉਵੇਂ ਹੀ ਪਈ ਆ ਮਸ਼ੀਨ ਉਵੇਂ। ਦਾਣੇ ਫੱਕ ਦੋ ਢੋਲੀਆਂ ਦਿੱਤੀਆਂ ਲੈ। ਆ ਗੁੱਲਾ ਗੱਲਾ ਜਿਹਾ ਇੱਥੇ ਹੀ ਪਿਆ ਸਾਰਾ ਕੁਝ, ਇੱਕ ਰੇਹ ਪਾਉਣ ਨੂੰ ਤੇ ਇੱਕ ਦੂਜੇ ਸਮਾਨ ਵਾਸਤੇ। ਪੁਰਾਣੀ ਤਕਨੀਕ ਦੱਸ ਰਹੇ ਵੀ ਕਿਸ ਹਿਸਾਬ ਕਿਤਾਬ ਦੀ ਸੀਗੀ, ਮਤਲਬ ਕਿੰਨਾ ਤਕੜਾ ਕੰਮ ਸੀ। ਖੇਤਾਂ 'ਚ ਉਵੇਂ ਹੀ ਖੜਾ। ਆਹ ਇੱਥੇ ਮਗਰਲੇ ਪਾਸੇ ਆ ਲੈਂਕਾਂ ਹੋ ਗਈਆਂ ਹਨਾ, ਲੈਂਕਾਂ ਦੇ ਵਿੱਚ ਆ ਪਾਉਣ ਨੂੰ ਜਗਾੜਮੈਂਟ। ਮਤਲਬ ਆਟੋ ਨਹੀਂ ਸੀ, ਮੈਨੂਅਲੀ ਸੀਗਾ, ਹੱਥ ਨਾਲ ਹੀ ਸੈਟਿੰਗ ਕਰਨੀ ਪੈਂਦੀ ਸੀ ਸਾਰੀ ਇਹਦੀ। ਆਹ ਟੂਲ ਬਾਕਸ ਆ ਗਿਆ, ਰੋਮਜੋਤ ਦਿਖਾ ਦਿਓ। ਆ ਗਿਆ ਟੂਲ ਬਾਕਸ। ਟੂਲ ਬਾਕਸ ਦੇ ਵਿੱਚ ਵੀ ਟੂਲ ਹਜੇ ਪਏ ਹੋਏ ਆ। ਆਹ ਸੀਟ ਆਏ ਆ ਜਿਵੇਂ ਆਪਣੇ ਪਹਿਲਾਂ ਫੋਰਡ ਦੀ ਆਉਂਦੀ ਹੁੰਦੀ ਸੀ। ਤਾਂ ਇਧਰਲੇ ਪਾਸੇ ਰਾਈਟ ਹੈਂਡ ਸਾਈਡ ਆ ਗਿਆ ਆਪਣਾ ਸਟੀਅਰਿੰਗ ਦਾ ਦਿੱਤਾ ਇਹਨਾਂ ਨੇ, ਲੋਹੇ ਦਾ ਹੀ ਸਾਰਾ ਬਣਿਆ ਹੋਇਆ ਆਹ ਸਾਰਾ ਲੋਹੇ ਲੋਹਾ। ਤੇ ਆਹ ਦੇਖੋ ਚੱਕੇ ਯਾਰ, ਕਮਾਲ। ਇਹ ਖੁੱਬੇ ਨਾ ਹਨਾ, ਆਹ ਮਤਲਬ ਸਲਿੱਪ ਨਾ ਮਾਰੇ, ਆਹ ਮਤਲਬ ਕਿਸਮ ਦਾ ਦਿੱਤੇ ਹੋਏ ਕਿਆ ਤਿੱਖੇ ਤਿੱਖੇ। ਤੇ ਆਹ ਸਾਰਾ ਖਾਲੀ ਆ ਵਿੱਚੋਂ, ਆਲਮੋਸਟ ਸਾਰਾ ਖਾਲੀ ਹੋਈ ਆ। ਇਸੇ ਤਰੀਕੇ ਦਾ ਉਵੇਂ ਹੀ ਕੰਮ ਕਰਦਿਆਂ ਨੇ ਇੱਥੇ ਖੜਾਤਾ। ਇੱਥੇ ਆਪਣੇ ਤਾਂ ਬੈਠਣ ਨੂੰ ਇੱਥੇ ਲਾ ਦਿੰਦੇ ਹੁੰਦੇ, ਇੱਥੇ ਬੈਠਣ ਵਾਲਾ ਪ੍ਰਬੰਧ ਹੈ ਨਹੀਂ ਸੀ ਕੋਈ, ਸਿੱਧਾ ਹੀ ਹਿਸਾਬ ਕਿਤਾਬ ਸੀ। ਆ ਸਲਾਂਸਰ ਹੋ ਗਿਆ ਇਹਦਾ ਹੀ ਪਾਸੇ। ਯਾਰ ਕਮਾਲ ਯਾਰ, ਹੈਂ। ਟਰੈਕਟਰ ਹੈ ਕਿਹੜੀ ਕੰਪਨੀ ਦਾ ਹੋਇਆ?
ਕੀ ਨਾਂ ਹੋ ਸਕਦਾ ਇਹਦਾ? ਇਹ ਤੇ ਨਹੀਂ ਲਿਖਿਆ, ਅੱਗੇ ਦੇਖਦੇ ਹਾਂ ਪੜ੍ਹ ਕੇ ਆਪਾਂ ਨਾਂ। ਟਰੈਕਟਰ ਦਾ ਨਾਂ ਨਹੀਂ ਹਜੇ ਪਤਾ ਲੱਗਿਆ। ਆਹ ਲਿਖਿਆ, ਹਾਂ, ਐਮ ਕੋਰਮਿਕ, ਕੋਰਮਿਕ ਹਨਾ। ਆਹ ਕੀ ਲਿਖਿਆ ਵਾ? ਡੀਰਿੰਗ, ਕੋਰਮਿਕ ਡੇਰਿੰਗ। ਆ ਰੇਡੀਏਟਰ ਹੋ ਗਿਆ। ਆ ਰੇਡੀਏਟਰ ਹੋ ਗਿਆ ਸਾਰਾ, ਮਤਲਬ ਗਰਦ ਨਾਲ ਭਰਿਆ ਹੋਇਆ। ਦਿਖਾਇਓ ਵਿੱਚ ਮਾਰ ਕਰਕੇ। ਆਹ ਲੈ, ਹਾਂ ਲੈ, ਕਿਉਂ ਆ ਯਾਰ ਕੰਮ ਲਓ ਕਿੱਦਾਂ ਲੱਗਦਾ ਹੋਊ ਇਹਦਾ। ਹਾਂ ਆਈ ਆ, ਹਾਂ ਆ ਲੱਗ ਗਿਆ। ਲੈ ਸਿੰਪਲੀ ਮੈਨੂਅਲ ਇਹਨੂੰ ਟਾਈਟ ਕਰਕੇ ਆਹ ਚੂੜੀ ਤੋਂ ਟਾਈਟ ਹੋ ਜਾਂਦੀ ਸੀ ਇਹਦੀ, ਇਹਨੂੰ ਕੱਸਿਆ ਜਾਂਦਾ ਸੀ। ਇੱਧਰਲੇ ਪਾਸੇ ਆ ਜਾਓ। ਆ ਪੁਲੀ ਤੇ ਵੀ ਸਟਾਰਟ, ਪੁਲੀ ਵਾਲਾ ਕੰਮ ਵੀ ਸੀ, ਇੱਥੇ ਵੀ ਪਟਾ ਪਾ ਕੇ ਸਟਾਰਟ ਕਰ ਸਕਦੇ ਹੁੰਦੇ ਸੀ। ਇਹ ਆਮ ਤੌਰ ਤੇ ਨਾ ਜਿਵੇਂ ਆਪਣੇ ਇੰਜਣ ਚੱਲਦੇ ਹੁੰਦੇ ਸੀਗੇ ਇੰਡੀ, ਇੱਥੇ ਦਾ ਪਤਾ ਨਹੀਂ ਕਿੱਥੇ ਵਰਤਦੇ ਹੋਣਗੇ, ਇਹਦੇ ਪਟੇ ਵਾਲਾ ਵੀ ਚੱਲਦਾ ਹੁੰਦਾ ਸੀ ਆਮ ਆਪਣੇ DD 14 ਦੇ ਜਿਵੇਂ ਆਉਂਦਾ ਸੀ, ਉਸ ਤਰੀਕੇ ਦਾ ਹਿਸਾਬ ਕਿਤਾਬ ਆ। ਤੇ ਆ ਫਿਊਲ ਟੈਂਕ ਹੋ ਗਿਆ ਇਹਦਾ, ਡੀਜ਼ਲ ਵਾਲਾ, ਪੈਟਰੋਲ ਵਾਲਾ, ਪੈਟਰੋਲ ਵਾਲੀ ਹੋਊਗਾ ਕਿਦੋਂ ਜ਼ਿਆਦਾਤਰ, ਡੀਜ਼ਲ ਤਾਂ ਹੁੰਦਾ ਸੀ, ਪੈਟਰੋਲ ਆ। ਇੱਥੇ ਵੀ ਹੁਣ ਵੀ ਮਸ਼ੀਨਰੀ ਜ਼ਿਆਦਾਤਰ ਪੈਟਰੋਲ ਤੇ ਹੀ ਆ ਸਾਰੇ। ਆ ਫਿਲਟਰ ਵਗੈਰਾ ਹੋ ਗਏ। ਕਿੰਨੇ ਸਿਲੰਡਰ? 1, 2, 3, 4 ਸਿਲੰਡਰ, 4 ਸਿਲੰਡਰ ਟਰੈਕਟਰ ਸੀ ਇਹ ਤੁਸੀਂ ਇਸ ਵਕਤ ਵੇਖ ਰਹੇ। ਤਾਂ ਆ ਰੌਡਾਂ ਵਗੈਰਾ, ਆ ਰੌਡਾਂ ਦਿਖਾ ਦਈਏ ਕਿਸ ਹਿਸਾਬ ਕਿਤਾਬ ਦੀਆਂ। ਦੇਖੋ ਆਹ ਲੈ, ਇਹ ਮਤਲਬ ਕਾਫੀ ਇਹਦੀ ਕਟਾਈ ਬਹੁਤ ਥੋੜੀ ਸੀਗੀ, ਜ਼ਿਆਦਾ ਮੁੜਦਾ ਨਹੀਂ ਸੀਗਾ, ਬਹੁਤ ਔਖਾ ਕਰਕੇ ਇਹਨੂੰ ਮੋੜਨਾ ਪੈਂਦਾ ਹੁੰਦਾ ਸੀਗਾ। ਆ ਪੱਖਾ ਵਗੈਰਾ, ਆ ਫੈਨ ਬੈਲਟ ਵਗੈਰਾ ਹਜੇ ਉਵੇਂ ਪਏ ਆ। ਆ ਫੈਨ ਬੈਲਟ ਦਿਖਾ ਦਿਓ। ਲੈ ਆ ਫੈਨ ਬੈਲਟ ਉਵੇਂ ਵਰਕਿੰਗ ਆ ਹਜੇ ਵੀ। ਮੈਂ ਕਹਿੰਦਾ ਇਹਨੂੰ ਰਿਪੇਅਰ ਕਰ ਲਿਆ ਜਾਵੇ ਤਾਂ ਚੱਲੂਗਾ, ਪਟਾਕੇ ਪਾਊਗਾ ਪੂਰੇ। ਦੇਖੋ ਵੀ ਆਹ ਲੱਕੜ ਦਿੱਤੀ ਹੋਈ ਹੈ, ਸ਼ਾਇਦ ਇੱਥੇ ਕੁਛ ਲੱਗਿਆ ਹੋਵੇ। ਬਹੁਤ ਕਮਾਲ, ਬਹੁਤ ਸੋਹਣਾ। ਆਹ ਦੇਖ ਸਕਦੇ ਹੋ, ਆ ਇੱਥੇ ਦਾਣਾ ਫੱਕਾ ਪਾਉਣ ਨੂੰ ਹਨਾ, ਕਮਾਲ ਦੀ ਵੈਰਾਈਟੀ ਯਾਰ, ਕਮਾਲ ਦੀ ਚੀਜ਼ ਸੀਗੀ ਇਹ ਜਿਹੜੀ ਆਪਾਂ ਦੇਖ। ਆਹ ਦੇਖੋ ਲੈ, ਆ ਇੱਧਰਲੇ ਪਾਸੇ ਚੱਕਾ, ਮਤਲਬ ਈਜ਼ੀਲੀ ਚੱਲਦਾ, ਈਜ਼ੀਲੀ ਚੱਲਦਾ ਜਾਵੇ ਹਨਾ, ਤੇ ਇਹਦਾ ਮਤਲਬ ਸਪੋਰਟ ਮਿਲ ਜਾਂਦੀ ਸੀ। ਇਹ ਟਰੈਕਟਰ ਆ ਕਮਾਲ ਦਾ। ਇਸ ਵਕਤ ਕੈਨੇਡਾ ਦੇ ਵਿੱਚ ਹੋਰ ਵੀ ਬਹੁਤ ਸਾਰੀ ਵੈਰਾਈਟੀ ਆ, ਉਹ ਵੀ ਦਿਖਾਵਾਂਗੇ। ਰੋਮਜੋਤ ਇਸ ਵਕਤ ਆਪਣੇ ਨਾਲ ਸੀ ਭਰਾ, ਤੇ ਮੈਂ ਕਿਹਾ ਵੀ ਟਰੈਕਟਰ ਘੁਮਾਈਏ। ਬਾਈ ਉਹ ਖੜਾ ਬਾਹਰ ਗੱਡੀ ਦੇ ਉੱਤੇ ਪਾਸੇ, ਤੇ ਓਨਾ ਚਿਰ ਮੈਂ ਕਿਹਾ ਵੀ ਅਸੀਂ ਸ਼ੂਟ ਕਰ ਲਈਏ। ਤੇ ਬਹੁਤ ਸੋਹਣਾ ਯਾਰ ਬਣਿਆ ਹੋਇਆ। ਆਹ ਹੈਂਡਲ ਲੈ, ਆ ਹੈਂਡਲ ਨਾਲ ਸਟਾਰਟ ਹੁੰਦਾ ਸੀਗਾ। ਹੈਂਡਲ ਇਦਾਂ ਮਾਰਾਂਗੇ ਤਾਂ ਸਟਾਰਟ ਹੋ ਨਿਕਲਿਆ ਹੋਊਗਾ ਸ਼ਾਇਦ, ਨਹੀਂ, ਪੱਕਾ ਹੀ ਫਿਕਸ ਹੈ ਇਹਦੇ ਵਿੱਚ। ਹੈਂਡਲ ਨਾਲ ਸਟਾਰਟ ਹੋਣ ਵਾਲਾ ਟਰੈਕਟਰ ਆ, ਤਕਰੀਬਨ 100 ਸਾਲ ਪੁਰਾਣਾ ਹੈਂਡਲ ਨਾਲ ਸਟਾਰਟ ਹੋਣ ਵਾਲਾ ਟਰੈਕਟਰ। ਤਕਰੀਬਨ ਤੁਹਾਨੂੰ ਮੈਂ ਇਹ ਦੱਸ ਦਿਆਂ, ਪੈਟਰੋਲ ਦੇ ਉੱਤੇ ਇਹ ਟਰੈਕਟਰ ਸੀਗਾ। ਦੇਖੋ, ਇਹ ਜੀ ਜਾਣਕਾਰੀ ਤੁਹਾਨੂੰ ਲੈ ਕੇ ਮਿਲਦੇ ਰਵਾਂਗੇ। ਸੋ ਅਗਲੀ ਵਾਰੀ ਤੇ ਖੇਤ ਵੀ ਬਹੁਤ ਖੁੱਲੇ ਆ, ਦੂਰ ਤੱਕ ਮਾਰੋਗੇ ਨਿਗਾਹ, ਕਣਕ ਹੁੰਦੀ ਆ ਜਾਂ ਸਰੋਂ ਹੁੰਦੀ ਆ, ਇਹੋ ਜਿਹਾ ਕੁਛ ਹੀ ਆ, ਜਾਂ ਪਪੂਲਰ ਜੇ ਖੜੇ ਆ ਇੱਥੇ। ਕਣਕ ਸਰੋਂ ਹੀ ਜ਼ਿਆਦਾ ਵਾ ਤੇ ਸਨੋ ਪੈਣ ਤੋਂ ਪਹਿਲਾਂ ਬੀਜ ਦਿੰਦੇ ਆ। ਇਸ ਤਰੀਕੇ ਨਾਲ ਇਹ ਕੰਮ ਇਹਨਾਂ ਦਾ ਚੱਲਦਾ ਜਾਂਦਾ ਵਾ। ਕਣਕ ਵੱਢ ਲਈ, ਦਿਨਾਂ 'ਚ ਹੀ ਮੁਕਾ ਦਿੰਦੇ ਆ, ਕੋਈ ਸੀਰੀ ਨਹੀਂ, ਕੋਈ ਕੁਛ ਨਹੀਂ। ਦੋ ਬੰਦੇ ਇਹਨਾਂ ਦੀ ਸੈਂਕੜੇ ਏਕੜ ਕਣਕ ਵੱਢ ਜਾਂਦੇ ਤੇ ਗੱਲ ਮੁੱਕ ਜਾਂਦੀ ਆ। ਮਤਲਬ ਮਗਰ ਰੋਟੀ ਲਿਆਉਣ ਵਾਲਾ, ਖਾੜੀ ਸੁਣਨ ਵਾਲਾ ਕੰਮ ਕੋਈ ਨਹੀਂਗਾ, ਸਿੱਧਾ ਹਿਸਾਬ ਕਿਤਾਬ ਆ ਇਹਨਾਂ ਦਾ। 4 ਸਿਲੰਡਰ ਟਰੈਕਟਰ ਸੀ ਇਹ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।